ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਭੈਣ ਭਰਾ ਵੀਡੀਓ ਦੇਖਦਾ ਹੈ, ਵੀਡੀਓ ਦੇ ਵਿੱਚ ਸਵਾਗਤ ਹੈ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ। ਜਦੋਂ ਵੀ ਤੜਕੇ ਨਿਤਨੇਮ ਕਰਦੇ ਆ, ਉਦੋਂ ਪਰਮਾਤਮਾ ਤੋਂ ਤੰਦਰੁਸਤੀ ਦੀ ਦਾਤ ਜ਼ਰੂਰ ਮੰਗਿਆ ਕਰੋ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਪਾਂ ਸਾਰਾ ਕੁਝ ਪਰਮਾਤਮਾ ਤੋਂ ਹੀ ਮੰਗਦੇ ਹਾਂ ਤੇ ਪਰਮਾਤਮਾ ਨੇ ਦੇਣਾ ਹੁੰਦਾ ਹੈਗਾ। ਤੰਦਰੁਸਤੀ ਜ਼ਰੂਰ ਮੰਗਿਆ ਕਰੋ, ਕਿਉਂਕਿ ਤੰਦਰੁਸਤੀ ਨੂੰ ਕੋਈ ਮੁੱਲ ਨਹੀਂ ਖਰੀਦ ਸਕਦਾ। ਤੰਦਰੁਸਤੀ ਬਹੁਤ ਵੱਡੀ ਦਾਤ ਹੈ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਲਓ ਜੀ, ਆਪਾਂ ਲਸਣ ਤਾਂ ਸਿੱਲ ਲਈ ਸੀਗੀ। ਲਸਣ ਸਿੱਲ ਕੇ ਆਪਾਂ ਕੂੰਡੇ ਦੇ ਵਿੱਚ ਪਾ ਲਈ ਤੇ ਹੁਣ ਆਪਾਂ ਗੰਢੇ ਚੀਰ ਦਿਆਂਗੇ। ਲਸਣ ਦੇ ਨਾ ਬਹੁਤ ਜ਼ਿਆਦਾ ਫਾਇਦੇ ਨੇਗੇ ਤੇ ਲਸਣ ਆਪਾਂ ਨੂੰ ਸਬਜ਼ੀ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ ਤੇ ਗਰਮੀ ਦੇ ਵਿੱਚ ਘੱਟ ਪਾ ਲਓ ਤੇ ਪਰ ਲਸਣ ਪਾਉਂਦੇ ਰਹੋ, ਇਹ ਸਰੀਰ ਵਾਸਤੇ ਬਹੁਤ ਚੰਗੀ ਹੈ। ਤੇ ਮੈਂ ਲਸਣ ਹਰ ਇੱਕ ਸਬਜ਼ੀ ਦੇ ਵਿੱਚ ਪਾਉਂਦੀ ਹਾਂ। ਤੇ ਅੱਜ ਆਪਾਂ ਆਲੂ ਛੋਲਿਆਂ ਦੀ ਸਬਜ਼ੀ ਬਣਾਵਾਂਗੇ ਤੇ ਲਸਣ ਮੈਂ ਸਿੱਲ ਲਈ ਤੇ ਹੁਣ ਪਹਿਲਾਂ ਮੈਂ ਗੰਢੇ ਪਾਣੀ ਦੇ ਵਿੱਚ ਪਾਏ ਸੀਗੇ ਤੇ ਗੰਢਿਆਂ ਨੂੰ ਮੈਂ ਉਹ ਕਰਕੇ ਧੋ ਕੇ ਦੁਬਾਰੇ ਤੇ ਗੰਢੇ ਚੀਰ ਕੇ ਪਾ ਲਾਂਗੇ। ਆਪਾਂ ਨੂਣ ਮਿਰਚ ਵੀ ਵਿੱਚ ਹੀ ਪਾਵਾਂਗੇ ਮਸਾਲੇ ਦੇ ਤੇ ਇਕੱਲਾ ਜੀਰਾ ਨਹੀਂ ਪਾਉਂਦੇ। ਜੀਰਾ ਆਪਾਂ ਤੇਲ ਦੇ ਵਿੱਚ ਬਾਅਦ ਚ ਭੁੰਨਾਂਗੇ ਤੇ ਤੇਲ ਦਾ ਆਪਾਂ ਤੜਕਾ ਲਾਉਣਾ ਇਹਨੂੰ। ਜੀਰਾ ਬਾਅਦ ਚ ਪਾਵਾਂਗੇ, ਤੜਕੇ ਦੇ ਵਿੱਚ ਭੁੰਨਾਂਗੇ ਤੇ ਹੋਰ ਨੂਣ ਮਿਰਚ ਆਪਾਂ ਇਹਦੇ ਵਿੱਚ ਹੀ ਪਾਵਾਂਗੇ।